ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਦੇਖੋ, ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਮੀਂਹ ਦੇ ਕਾਰਨ ਫਸਲਾਂ ਦੇ ਵਿੱਚ ਪਾਣੀ। ਇਹ ਜਿਹੜਾ ਰਸਤਾ ਹੈਗਾ ਜੀ, ਇਹ ਭੀਖੀ ਤੋਂ ਲੈ ਕੇ ਚੀਮਿਆਂ ਦੇ ਤੱਕ ਦਾ। ਦੇਖੋ ਜੀ, ਪਾਣੀ ਕਿੰਨਾ ਜ਼ਿਆਦਾ ਖੜਾ ਤੇ ਕਾਫੀ ਫਸਲਾਂ ਬਰਬਾਦ ਹੋ ਗਈਆਂ। ਬਹੁਤ ਲੋਕਾਂ ਦਾ ਨੁਕਸਾਨ ਹੋਇਆ ਜੀ, ਬਹੁਤ ਜ਼ਿਆਦਾ ਇਸ ਮੀਂਹ ਨੇ ਤਬਾਹੀ ਮਚਾਈ ਹੈ। ਤੇ ਆਹ ਦੇਖੋ ਜੀ, ਇਹ ਪਿੰਡ ਹੈਗਾ ਜੀ ਬੀਰ ਕਲਾਂ, ਸੌਰੀ, ਬੀਰ ਖੁਰਦ। ਇਹ ਵੀ ਭੀਖੀ ਤੋਂ ਚੀਮਿਆਂ ਦੇ ਵਿਚਾਲੇ ਆਉਂਦਾ ਜੀ ਪਿੰਡ। ਇਸ ਪਿੰਡ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਪਾਣੀ ਦੇਖੋ ਕਿੰਨਾ ਜ਼ਿਆਦਾ। ਇਹ ਤਾਂ ਐਵੇਂ ਲਾ ਲਓ ਕਿ ਦੋ ਦਿਨ ਦੀ ਬਾਰਿਸ਼ ਨਹੀਂ ਆਈ ਜੀ, ਤਾਂ ਕਰਕੇ ਇੰਨਾ ਪਾਣੀ ਆ, ਤੇ ਜਦੋਂ ਬਾਰਿਸ਼ ਹੈਗੀ ਸੀ ਉਦੋਂ ਤੁਸੀਂ ਪਾਣੀ ਦੇਖ ਸਕਦੇ ਹੋ। ਜੇ ਮੇਰਾ ਕੋਈ ਵੀ ਸਬਸਕ੍ਰਾਈਬਰ ਇਹ ਵਾ ਪਿੰਡ ਦਾ ਹੈਗਾ ਜੀ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਦੇਖੋ ਜੀ ਪਾਣੀ। ਸਾਈਕਲ ਤੇ ਮੋਟਰਸਾਈਕਲ ਵਾਲੇ ਤਾਂ ਕੋਈ ਹਾਲ ਨਹੀਂ ਹੈਗਾ ਜੀ ਇਹ ਵਾਲੇ ਪਾਣੀ ਦੇ ਵਿੱਚ।